ਤੇ ਆਪਾਂ ਸਿਰਫ ਆਹ ਪਤੰਗ ਬਾਰੇ ਆਹ ਗੱਲ ਕਰਨੀ ਸੀਗੀ। ਤੇ ਮੈਂ ਇਸ ਟਾਈਮ ਆਇਆ ਸੀਗਾ ਖੇਤ, ਤੇ ਪਤਾ ਕੀ ਹੋਇਆ ਬਾਈ, ਇੱਕ ਆਹ ਪਤੰਗ ਸੀਗਾ ਡਿੱਗਿਆ ਵਾ ਇੱਥੇ, ਆਹ ਮੈਂ ਤੁਹਾਨੂੰ ਆਹ ਦਿਖਾਉਣ ਲੱਗਾ ਗਾ। ਡੋਰ ਇੰਨੀ ਪੱਕੀ ਹੈਗੀ, ਹੋ ਸਕਦਾ ਉਹ ਗਲ 'ਚ ਵੀ ਪੈ ਸਕਦੀ ਸੀਗੀ ਤੇ ਗਲ 'ਚ ਪਈ ਜਾਣੀ ਸੀਗੀ। ਤੇ ਵੀਡੀਓ ਨੂੰ ਪਹਿਲਾਂ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਦਿਓ, ਤੇ ਜੇ YouTube ਤੇ ਦੇਖਦੇ ਹੋ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਮੈਂ ਸਾਰਾ ਦਿਖਾਉਣ ਲੱਗਿਆ ਤੁਹਾਨੂੰ। ਤੇ ਹੁਣ ਬਾਈ ਜਦੋਂ ਮੈਂ ਖੇਤ ਆਇਆ ਗਾ, ਇੱਥੇ ਜਿਹੜੀ ਡੋਰ ਆ ਗਈ ਉਹ ਹੈਗੀ ਆ ਪੱਕੀ ਆਹ ਪਤੰਗ ਦੀ। ਆਹ ਪਤੰਗ ਇੱਥੇ ਡਿੱਗਿਆ ਵਾ ਸੀਗਾ, ਉਹ ਸਾਹਮਣੇ ਸੀਗਾ ਡਿੱਗਿਆ ਵਾ। ਤੇ ਹੁਣ ਵੀਡੀਓ ਨੂੰ ਧਿਆਨ ਨਾਲ ਸੁਣੀ ਜਾਇਓ। ਹੁਣ ਮੈਂ ਤੁਹਾਨੂੰ ਆਹ ਦਿਖਾ ਰਿਹਾ, ਜਦੋਂ ਪਿੱਛੇ ਉਧਰ ਸੀਗਾ ਇਹ ਪਤੰਗ ਡਿੱਗਿਆ ਵਾ, ਉਧਰੋਂ ਜਦੋਂ ਮੈਂ ਇਹ ਜਿਹੜੀ ਡੋਰ ਸੀ ਉਧਰੋਂ ਐਂ ਨੂੰ ਪਈ ਸੀ ਆਹ ਤਾਰਾਂ ਦੇ ਉੱਪਰ ਦੀ, ਤੇ ਜਦੋਂ ਮੈਂ ਐਂ ਨੂੰ ਨਿਕਲਣ ਤੇ ਮੈਨੂੰ ਪਤਾ ਲੱਗ ਗਿਆ ਉਹਦੀ, ਹੋ ਸਕਦਾ ਸੀਗਾ ਵੀ ਇਹ ਗਲ 'ਚ ਚੀਰਾ ਵੀ ਦੇ ਸਕਦੀ ਸੀਗੀ। ਮੈਂ ਇਸ ਕਰਕੇ ਵੀਡੀਓ ਸਾਂਝੀ ਕਰਨ ਲੱਗਾ ਤੁਹਾਡੇ ਨਾਲ। ਯਾਰ ਜੇ ਇਹ ਪਤੰਗ ਚਾੜ੍ਹਨੇ ਆ ਬਾਈ, ਇੰਨੀਆਂ ਡੋਰਾਂ ਪੱਕੀਆਂ ਨਾ ਲਓ। ਤੇ ਹੁਣ ਆਹ ਕੰਚ ਦੀ ਡੋਰ ਆ, ਤੁਸੀਂ ਦੇਖ ਲਓ, ਆਹ ਕੰਚ ਦੀ ਹੈਗੀ। ਹੁਣ ਇਹਦੇ ਨਾਲ ਨੁਕਸਾਨ ਵੀ ਹੋ ਸਕਦਾ। ਹੁਣ ਜੇ ਰਾਹ 'ਚ ਜੇ ਕੋਈ ਮੰਨ ਲਓ ਕੋਈ ਮੋਟਰਸਾਈਕਲ ਤੇ ਵੀ ਜਾਂਦਾ ਬੰਦਾ ਜਾਂ ਸਾਈਕਲ ਤੇ ਜਾਂਦਾ ਬਾਈ, ਆਹ ਦਰਖਤ ਹੁੰਦੇ ਆ ਸੜਕਾਂ ਦੇ ਲਵੇ, ਉਹਨਾਂ ਤੇ ਹੁਣ ਉਧਰ ਉਧਰ ਹੀ ਡੋਰ ਪਈ ਹੁੰਦੀ ਆ। ਹੁਣ ਮੋਟਰਸਾਈਕਲ ਵਾਲਾ ਜੇ ਆਊਗਾ ਉਧਰੋਂ ਤਾਂ ਬਾਈ ਇਹ ਗਲ 'ਚ ਵੀ ਫਿਰ ਸਕਦੀ ਆ। ਅੱਗੇ ਕਿੰਨੇ ਕੇਸ ਹੋਏ ਨੇ ਬਾਈ ਦੇਖੋ, ਹਨਾ, ਨੁਕਸਾਨ ਵੀ ਹੋਏ ਨੇ ਲੋਕਾਂ ਦੇ। ਮੈਂ ਤਾਂ ਕਰਕੇ ਤੁਹਾਡੇ ਨਾਲ ਵੀਡੀਓ ਸਾਂਝੀ ਕਰਦਾ। ਤੇ ਜੇ ਪਤੰਗ ਚਾੜ੍ਹਨਾ ਬਾਈ, ਦੇਖ ਕੇ ਚਾੜ੍ਹਿਆ ਕਰੋ। ਤੇ ਹੁਣ ਜਿਹੜੀਆਂ ਡੋਰਾਂ ਨੇ ਯਾਰ ਪੱਕੀਆਂ ਨੇ, ਇਹ ਕਿਸੇ ਦਾ ਨੁਕਸਾਨ ਹੋ ਜਾਂਦਾ ਜਾਨੀ ਮਾਨੀ, ਕਿਸੇ ਬੱਚੇ ਦਾ ਵੀ ਹੋ ਸਕਦਾ, ਚਾਹੇ ਕੁਛ ਵੀ ਹੋ ਸਕਦਾ ਯਾਰ, ਹਨਾ। ਥੋੜ੍ਹਾ ਜਿਹਾ ਧਿਆਨ ਰੱਖੋ ਇਸ ਗੱਲਾਂ ਦਾ। ਤੇ ਹੁਣ ਆਹ ਡੋਰ ਖਾਸੀ ਸੀਗੀ, ਮੈਂ ਇਹ ਫਿਰ ਇਕੱਠੀ ਕਰਕੇ ਇਹਨੂੰ ਅੱਗ ਲਾਈ ਆ ਡੋਰ ਨੂੰ। ਹੁਣ ਖੇਤਾਂ ਦੇ ਵਿੱਚ ਵੀ ਇਹ ਮਤਲਬ ਵੀ ਆਹ ਡਿੱਗੀਆਂ ਡੁੱਗੀਆਂ ਹੁੰਦੀਆਂ ਨੇ ਆਹ ਡੋਰਾਂ ਤੇ ਆਹ ਪਤੰਗ, ਤੇ ਫਿਰ ਬਾਈ ਪਤਾ ਉਹ ਕੀ ਹੈਗਾ, ਫਿਰ ਨੁਕਸਾਨ ਹੋ ਜਾਂਦਾ ਹੁੰਦਾ ਯਾਰ, ਹੋਰ ਨਹੀਂ ਕੋਈ ਚੱਕਰ। ਤੇ ਚਾੜ੍ਹੋ, ਖੁਸ਼ੀ ਤੁਹਾਡੀ ਆ, ਪਤੰਗ ਚਾੜ੍ਹੋ ਜਿੰਨੇ ਮਰਜ਼ੀ, ਇੰਨੀਆਂ ਪੱਕੀਆਂ ਜਿਹੜੀਆਂ ਡੋਰਾਂ ਨੇ ਨਾ ਲਓ। ਹੁਣ ਜਿਹੜੀਆਂ ਹੁਣ ਦਰਖਤ ਹੁੰਦੇ ਨੇ ਬਾਈ, ਉਹਨਾਂ 'ਚ ਫਸ ਜਾਂਦੀ ਆ ਡੋਰ ਤੇ ਮੋਟਰਸਾਈਕਲ ਜਦੋਂ ਲੰਘਦਾ ਹੈਗਾ ਹਨਾ, ਉਦੋਂ ਬਾਈ ਫਿਰ ਨੁਕਸਾਨ ਹੋ ਜਾਂਦਾ ਹੈਗਾ, ਇਹ ਗਲ 'ਚ ਫਿਰ ਸਕਦੀ। ਅੱਗੇ ਹੁਣ ਕਈ ਮੌਤਾਂ ਹੋਈਆਂ ਵੀ ਨੇ, ਐਕਸੀਡੈਂਟ ਵੀ ਹੁੰਦੇ ਹੈਗੇ। ਕਿਉਂ ਹੁਣ ਜਦੋਂ ਗਲ 'ਚ ਪੈ ਜਾਂਦੀ ਆ ਤਾਂ ਅਗਲਾ ਬ੍ਰੇਕ ਮਾਰਦਾ ਗਾ, ਕਈ ਵਾਰੀ ਉਹ ਡਿੱਗ ਵੀ ਪੈਂਦਾ। ਇਹਦੇ ਨਾਲ ਹੁਣ ਮੌਤਾਂ ਵੀ ਬਹੁਤ ਜ਼ਿਆਦਾ ਹੋਈਆਂ ਨੇ, ਨੁਕਸਾਨ ਐਕਸੀਡੈਂਟ ਬਹੁਤ ਕੁਛ ਹੋਇਆ ਗਾ ਬਾਈ। ਮੈਂ ਤਾਂ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਦਿਓ ਤੇ ਸ਼ੇਅਰ ਲਾਈਕ ਜ਼ਰੂਰ ਕਰ ਦਿਓ।